ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਬੋਲਦੇ ਹਾਂ ਮੌੜ ਮੰਡੀ ਦਸ਼ਮੇਸ਼। ਛਿੱਕ ਮਾਰ ਪਹਿਲੀਆਂ ਚ, ਹਜੇ ਬੋਲਣਾ ਮੈਂ ਸਟਾਰਟ ਨਹੀਂ ਕੀਤਾ।
ਬੋਲੀ ਤਾਂ ਜਾਂਦਾ ਬਾਅਦ ਚ, ਤੇ ਮਸਾਂ ਰੋਕ ਕੇ ਰੱਖੀ ਸੀ ਉਹਨਾਂ ਟਾਈਮ ਕਿ ਚੱਲ ਸਟਾਰਟ
ਨਾ ਫਿਰ ਛਿੱਕ ਪਹਿਲਾਂ ਮਾਰ ਲੈਂਦਾ। ਮੈਂ ਵੀਡੀਓ ਸ਼ੁਰੂ ਕਰੀ, ਤੈਨੂੰ ਛਿੱਕਾਂ ਆਉਣ ਲੱਗ ਗਈਆਂ। ਜੇ ਮੇਰਾ ਨਾ ਵਿਕਿਆ ਇਹ ਸੂਟ ਫੇਰ?
ਵਿਕੂਗਾ।
ਅਸੀਂ ਬੋਲਦੇ ਜੀ ਮੌੜ ਮੰਡੀ ਤੋਂ, dashmesh nagr ਗਲੀ ਨੰਬਰ 2 ਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈ ਜੀ ਮਾਂ ਪੁੱਤਾਂ ਨੂੰ। ਤੇ ਮੈਂ ਦੀਪੂ ਨੂੰ ਬਾਹਰ ਨਹੀਂ ਜਾਣ ਦਿੱਤਾ ਜੀ। ਦੀਪੂ ਲੜਦਾ ਰਹਿੰਦਾ ਮੇਰੇ ਨਾਲ, ਤੂੰ ਮੈਨੂੰ ਆਸਟ੍ਰੇਲੀਆ ਨਹੀਂ ਜਾਣ ਦਿੱਤਾ। ਮੇਰੇ ਬੈਂਡ ਆ, ਇਹ ਬੈਂਡ ਬੂੰਡ ਵੀ ਲੈ ਗਿਆ ਸੀ ਵਿਚਾਰਾ, ਤੇ ਮੈਂ ਇਹਨੂੰ ਜਾਣ ਨਹੀਂ ਦਿੱਤਾ। ਮੈਂ ਕਿਹਾ ਮੇਰਾ ਜੀ ਨਹੀਂ ਲੱਗਦਾ ਪੁੱਤ ਬਣ ਕੇ, ਮੈਂ ਤੇਰੀ ਇੱਥੇ ਹੀ ਆਸਟ੍ਰੇਲੀਆ ਕੈਨੇਡਾ ਬਣਾ ਦੂੰਗਾ, ਤੈਨੂੰ ਬਿਜ਼ਨਸ ਚਲਾ ਦੂੰਗੀ। ਹੁਣ ਆਪਣਾ ਕੱਪੜੇ ਦਾ ਕੰਮ ਵਧੀਆ ਚੱਲ ਪਿਆ। ਮੈਂ ਦੀਪੂ ਨੂੰ ਆਖਿਆ ਨਾਲੇ ਤੂੰ ਵਕੀਲ ਹੈ।
ਡਿਮਾਂਡ ਪੂਰਤੀਆਂ ਸਾਰੀਆਂ ਪੂਰੀਆਂ ਕਰਤੀਆਂ ਸੀਗੀਆਂ, ਬਸ ਮੰਮੀ ਨਹੀਂ ਮੰਨੀ।
ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਤੇਰੇ ਘਰ ਵਾਲੀ ਵਾਸਤੇ ਬਿਜ਼ਨਸ ਕਰਤਾ, ਘਰੇ ਕੱਪੜਾ ਵੇਚੀ ਜਾਇਆ ਕਰੂਗੀ। ਤੇ ਤੂੰ ਮੈਂ ਕਿਹਾ ਭਾਈ ਆਪਦੀ ਵਕੀਲ ਪੁਣਾ ਕਰੀ ਜਾਇਆ ਕਰੀ, ਵੀ ਤੇਰੀ ਇੱਥੇ ਆਸਟ੍ਰੇਲੀਆ, ਆਪਦੀ ਦੋ ਵਕਤ ਦੀ ਘਰੇ ਰੋਟੀ ਖਾਇਆ ਕਰੇਗਾ ਪੱਕੀ ਪਕਾਈ। ਸੋ ਆਹ ਲਓ ਜੀ, ਆਪਣਾ ਕਟਰੇਜ ਦਾ ਸੂਟ ਕਮੀਜ਼ ਹੈ ਜੀ, ਤੇ ਇਟਾਲੀਅਨ ਵੂਲ ਦੀ ਸਲਵਾਰ ਹੈ, ਤੇ ਇਹਨਾਂ ਤੇ ਜੀ ਬੁਰ ਬਿਲਕੁਲ ਨਹੀਂ ਆਉਂਦਾ, ਤੁਸੀਂ ਟੈਨਸ਼ਨ ਨਹੀਂ ਕਰਨੀ, ਬੁਰ ਨਹੀਂ ਆਉਂਦਾ ਜੀ ਇਹਨਾਂ ਤੇ। ਇਹ ਆਪਣਾ ਪਹਿਲਾ ਕਲਰ ਜੀ, ਰਸਟ ਕਲਰ। ਇਹ ਸਾਰੇ ਸਿੰਗਲ ਸਿੰਗਲ ਸੂਟ ਹੀ ਹੈ ਜੀ ਆਪਣੇ ਕੋਲੇ, ਵਿਕ ਗਏ ਆਪਣੇ ਜੀ ਸੁੱਖ ਨਾਲ, ਕਿਉਂਕਿ ਬਹੁਤ ਵਧੀਆ ਡਿਮਾਂਡ ਚ ਆ ਰਹੇ ਆ। ਆ ਦੇਖੋ ਜੀ, ਜਿਹੜਾ ਤੁਹਾਨੂੰ ਸੂਟ ਪਸੰਦ ਆਇਆ ਉਹਦਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਕਟਰੇ ਦੀਆਂ ਸ਼ਰਟਾਂ ਜੀ, ਤੇ ਬਾਟਮ ਇਟਾਲੀਅਨ ਵੂਲ ਦੀ ਹੈ, ਤੇ ਬੁਰ ਆਉਣ ਦੀ ਗਾਰੰਟੀ ਹੈ, ਬੁਰ ਬਾਰੇ ਤੇ ਕੁਛ ਨਹੀਂ ਆਉਂਦਾ। 2.5 2.5 ਦੀ ਕੱਟ ਆ ਜੀ। ਆ ਲਓ, ਇਹ ਤੁਸੀਂ ਪੁੱਛੋਗੇ ਕਿਹੜੀ ਕੰਪਨੀ ਦੇ ਵੀਰੇ, VLM ਦੇ ਆ।
ਆਪਾਂ ਜ਼ਿਆਦਾਤਰ ਹੀ ਸਰਦੀਆਂ ਦਾ ਕੱਪੜਾ BLM ਦਾ ਲੈ ਕੇ ਆਉਣੇ, ਕਿਉਂਕਿ BLM 'ਚ ਹਜੇ ਤੱਕ ਜਿੰਨਾ ਆਪਾਂ ਕੱਪੜਾ ਵੇਚਿਆ ਜੀ, ਇੱਕ ਦੀ ਵੀ ਕੰਪਲੇਂਟ ਨਹੀਂ ਆਈ।
VLM ਵੀ AK ਦੀ ਕੰਪਨੀ ਹੈ। ਆ ਲਓ ਜੀ,
ਆਪਾਂ ਤਾਂ ਕਰਕੇ BLM ਲਿਆਉਣ ਲੱਗ ਗਏ ਜੀ, ਕਸਟਮਰ ਸਾਰੇ ਸੈਟੀਸਫਾਈ ਆ ਕੰਪਨੀ ਤੋਂ।
ਸੂਟ ਦੀ ਕੀਮਤ ਆ ਭਾਈ ਸਿਰਫ ਤੇ ਸਿਰਫ 850 ਰੁਪਏ। ਸ਼ਿਪਿੰਗ ਅਸੀਂ ਕਦੇ ਵਿੱਚ ਨਹੀਂ ਲਾਈ ਜੀ, ਤੁਹਾਨੂੰ ਭੁਲੇਖਾ ਪੈ ਜਾਂਦਾ, ਅਸੀਂ ਸ਼ਿਪਿੰਗ ਵਿੱਚ ਨਹੀਂ ਲਾਉਂਦੇ, ਅਲੱਗ ਹੁੰਦੀ ਹੈ ਸਾਡੀ ਜੀ। ਅਸੀਂ ਰੇਟ ਦੇ ਹਿਸਾਬ ਨਾਲ ਪੈਸੇ ਲੈਂਦੇ ਆ ਜੀ। ਆ ਲਓ ਜੀ, ਸਿਰਫ 850 ਰੁਪਏ ਦਾ ਕਟਰੇਜ ਸ਼ਰਟ ਹੈ ਜੀ, ਤੇ ਨਾਲ ਬਾਟਮ ਹੈ ਇਟਾਲੀਅਨ ਵੂਲ ਦੀ। ਇਹਨਾਂ ਤੇ ਬੁਰ ਕੁਛ ਨਹੀਂ ਆਉਂਦਾ, ਬੇਫਿਕਰ ਹੋ ਕੇ ਖਰੀਦੋ ਜੀ।
ਇੱਕ ਦਿਨ ਉਹਨਾਂ ਦੀ ਵੀਡੀਓ ਪਾਵਾਂਗੇ ਜਿਹੜੇ ਰਹਿ ਗਏ।
ਪਾਵਾਂਗੇ, ਸਾਰਾ ਨਹੀਂ ਪਾਵਾਂਗੇ, ਪੈਸੇ ਵੱਟਾਂਗੇ ਫੇਰ ਹੀ ਕੱਪੜਾ ਲਿਆਵਾਂਗੇ, ਪੈਸੇ ਤਾਂ ਮੁੱਕੇ ਪਏ ਆ।
ਹੂੰ ਹੂੰ।
ਆ ਲਓ ਜੀ।
ਕਲਰ ਆ ਵੀ ਘੈਂਟ ਹੈ, ਕੰਟਰਾਸਟ।
ਹਾਂ, ਇਹ ਸਾਰੇ ਕਟਰੇਜ ਦੇ ਆ ਜੀ।
ਡਿਜ਼ਾਈਨਿੰਗ ਵੀ ਘੈਂਟ ਹੈ ਜੀ।
ਹਾਂ, ਇਹ ਸਾਰੇ ਸਿੰਗਲ ਸਿੰਗਲ ਸੂਟ ਰਹਿ ਗਏ ਜੀ ਆਪਣੇ ਕੋਲ। ਤੇ ਕੀਮਤ ਇਹਨਾਂ ਦੀ ਸਿਰਫ 850। ਕਟਰੇਜ ਦੀਆਂ ਸ਼ਰਟਾਂ, ਇਟਾਲੀਅਨ ਵੂਲ ਦੀ ਬਾਟਮ ਤੇ ਬੁਰ ਇਹਨਾਂ ਤੇ ਬਿਲਕੁਲ ਨਹੀਂ ਆਊਗਾ ਜੀ। ਆ ਲਓ ਜੀ।
ਇਹਨੇ ਡਿਜ਼ਾਈਨ ਘੈਂਟ ਲੱਗਿਆ ਮੈਨੂੰ, ਆਹ ਦੇਖੋ ਕਿੰਨੇ ਘੈਂਟ ਆ ਨਾ, ਜਿਹੜੇ ਬੂਟੇ ਵਿੱਚ ਚਮਕਦੀਆਂ ਨੇ।
ਹੁਣ ਤੁਹਾਨੂੰ ਅਸੀਂ ਕੁਝ ਚੀਜ਼ਾਂ ਹੋਰ ਵੀ ਦਿਖਾਉਣੇ ਆ ਜੀ। ਇਹ ਨਾ ਸਾਡੇ ਕੋਲੇ ਜਿਵੇਂ ਹੋਰ ਪੀਸ ਤੁਹਾਡੇ ਕੋਲੇ ਪਏ, ਉਹਨਾਂ ਦੀ ਵੀਡੀਓ ਤਾਂ ਅਲੱਗ ਬਣ ਜੂਗੀ। ਇਹ ਸਾਡੇ ਕੋਲੇ ਸਿੰਗਲ ਸਿੰਗਲ ਪੀਸ ਹੈ 300 ਵਾਲੇ, ਉਹ ਤੁਹਾਨੂੰ ਦਿਖਾ ਦਿੰਦੇ ਆ ਜੀ। ਸਿੰਗਲ ਹੈ, ਜਿਵੇਂ ਜਿੰਨਾ ਕਿਸੇ ਨੇ ਲੈਣੇ ਹੋਣ। ਇਹ ਜਿਹੜੇ ਸਾਡੇ ਕੋਲੇ ਬਚੇ ਆ ਜੀ, ਉਹ ਦਿਖਾ ਰਹੇ ਆ ਅਸੀਂ ਸੋਚ।
ਬ੍ਰਾਂਡ ਤੁਹਾਨੂੰ ਪਤਾ ਜੀ, ਆਪਾਂ ਸਾਹਮਣੇ ਤੁਹਾਨੂੰ ਦਿਸੀ ਗਿਆ ਹੋਣਾ ਬ੍ਰਾਂਡ ਕਿਹੜਾ ਜੀ, ਦੱਸਣ ਦੀ ਲੋੜ ਹੀ ਨਹੀਂ।
VLM ਦਾ ਬ੍ਰਾਂਡ ਹੈ ਜੀ ਇਹ, 300 ਦੀ ਸ਼ਰਟ ਹੈ। ਮੈਂ ਕਿਹਾ ਵੀ ਆਪਾਂ ਵੀਡੀਓ 'ਚ ਪਾ ਦਿੰਦੇ ਆ ਜੀ। ਆ ਲਓ ਜੀ, ਇਹ ਆਪਣੇ ਕੋਲੇ ਪਏ ਸੀ, ਅਸੀਂ ਇੱਕ ਵੀਡੀਓ 'ਚ ਦਿਖਾ ਦਈਏ। 300 ਦੀ ਸ਼ਰਟ ਆ ਵੀ ਕਿਸੇ ਨੇ ਮੰਗਾਉਣੀ ਹੁੰਦੀ ਹੈ। ਆਹ ਹੈਗਾ ਜੀ, ਇਹ ਗ੍ਰੇ ਸਲਵਾਰ ਨਾਲ ਵੀ ਚੱਲ ਜੂਗਾ। ਜਿਹੜਾ ਨੀਚੇ ਵਾਲਾ ਉਹ ਕਿਹੜਾ ਚੱਲੂ ਦੀਪੂ?
ਉਹ ਕਰੀਮ ਜਾਂ ਹੋਰ ਹੀ ਕਲਰ ਆ।
ਹਾਂ, ਕਰੀਮ ਨਾਲ ਵੀ ਚੱਲੂ ਜੀ ਇਹ, ਗ੍ਰੇ ਨਾਲ ਵੀ ਚੱਲੂ।
ਇਹ ਡਿਜ਼ਾਈਨਿੰਗ ਬਹੁਤ ਘੈਂਟ ਆ, ਪਤਾ ਨਹੀਂ ਕਿਵੇਂ ਆ।
ਹਾਂ, ਆਹ ਦੇਖੋ ਜੀ, ਆਹ ਆਪਣੇ ਕੋਲੇ ਕਰੀਮ ਪਿਆ ਪੀਸ ਹੈ, ਸਿੰਗਲ ਹੈ ਜੀ। ਆਹ ਪੀਸ ਆਪਣੇ ਕੋਲੇ ਦੋ ਆ ਵੀਰੇ, 300-300 ਵਾਲਿਆਂ ਚ ਇਹ। ਮੈਂ ਕਿਹਾ ਵਿੱਚ ਕੱਟ ਪੀਸ ਪਾ ਦਈਏ ਜਿਹੜੇ ਆਪਣੇ ਕੋਲੇ ਵਧੀਆ ਚ ਪਏ ਆ। ਆਹ ਦੇਖੋ ਜੀ, ਇਹ ਨੇਵੀ ਬਲੂ ਹੈ, ਇਹ ਆਪਣੇ ਕੋਲੇ ਦੋ ਪੀਸ ਆ, ਪੂਰਾ ਸੂਟ ਬਣ ਜੂ ਤੁਹਾਡਾ। ਆਹ ਦੇਖੋ ਜੀ, ਤੇ ਦੋ ਆਪਣੇ ਕੋਲੇ ਸ਼ਰਟਾਂ ਬਚੀਆਂ ਸੀ ਕੌਟਰੇਜ ਦੀਆਂ। ਕੌਟਰੇਜ ਹੁੰਦਾ ਕਿ ਕਟਰੇਜ ਹੁੰਦਾ ਜੀ? ਇਹ 575 ਚ ਹੈ ਜੀ ਕੱਲੀਆਂ ਸ਼ਰਟਾਂ। ਆਹ ਦੇਖੋ ਜੀ, ਇਹ ਜੇ ਤੁਹਾਡੇ ਕੋਲੇ ਲਾਈਟ ਨਿੰਬੂ, ਲਾਈਟ ਕਰੀਮ ਸਲਵਾਰ, ਉਹਦੇ ਨਾਲ ਵੀ ਚੱਲ ਜੂ। ਆਹ ਦੇਖੋ ਜੀ, ਇਹ ਪਿਛਲੇ ਪਾਸੋਂ ਇੱਕ ਨੇ ਕਿਹਾ ਸੀ ਕਿ ਪਿਛਲਾ ਪਾਸਾ ਪਲੇਨ ਹੁੰਦਾ। ਹਾਂਜੀ, ਪਲੇਨ ਹੁੰਦਾ।
ਹੁਣ ਆਪਾਂ
ਹੁਣ ਤਾਂ ਵੀਡੀਓ ਚੱਲੀ ਜਾਂਦੀ ਹੈ, ਮੈਨੂੰ ਪਤਾ ਸੀ ਕੱਪੜਿਆਂ ਦੀ ਆ ਚੜ ਜਾਂਦੀ ਹੈ ਰੂਈ ਜੀ।
ਬਹੁਤ ਮੈਂ ਬਾਹਰ ਗਿਆ ਨਾ, ਮੈਂ ਮੋਟਰਸਾਈਕਲ ਤੇ ਠੰਡ ਚ ਆਇਆ ਮੈਂ ਤਾਂ ਕਰਕੇ ਜ਼ੁਕਾਮ ਜਿਹਾ ਹੋਇਆ ਪਿਆ।
ਆਹ ਦੇਖੋ ਜੀ, ਇਹ ਵੀ ਕਟਰੇਜ ਦਾ ਨਿੰਬੂ ਜਿਹਾ ਕਲਰ ਹੈ, ਜਿਵੇਂ ਨਿੰਬੂ ਦਾ ਉਤਲਾ ਕਲਰ ਹੁੰਦਾ ਜੀ, ਐਵੇਂ ਜਿਹੇ ਕਲਰ ਹੈ। ਇਹ ਕਟਰੇਜ ਹੈ ਜੀ। ਤੇ ਆ ਆਪਣੇ ਕੋਲੇ ਪਿਆ ਜੀ ਕੱਲੇ ਕਰੇਬ ਦਾ ਸਕਿਨ ਕਲਰ ਸੂਟ, ਓਨਲੀ 300 ਚ ਮਿਲੂਗਾ ਜੀ। ਇਹ ਕੱਲੀ ਕਰੇਬ ਦਾ ਜੀ, ਸਿਰਫ 300 ਦਾ 5 ਮੀਟਰ। ਇੱਕ ਇਹਦੇ ਵਿੱਚ ਆਪਣੇ ਕੋਲੇ ਹੈਗਾ ਜੀ ਔਰੇਂਜ ਕਲਰ, ਇਹ 300-300 ਦੇ ਹੈ ਜੀ।
ਕਰੇਬ ਸਿਲਕ ਕੱਲੀ
ਕਰੇਬ, ਹਾਂ, ਇਹ ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ ਤੇ ਇਹ ਛਣਦਾ ਛੁਣਦਾ ਨਹੀਂ ਜੀ, ਨਾ ਇਹ ਇਕੱਠਾ ਹੋਵੇ। ਇਹ ਸਿਰਫ 300 ਦਾ।
ਐ ਸਿਲਕ ਹੁੰਦੀ ਹੈ, ਕਰੇਬ ਸਿਲਕ।
ਹਾਂ, ਇਹ ਕਰੇਬ ਹੈ, ਆ ਨੈਚੁਰਲ ਕਰੇਬ ਹੈ ਜਿਹੜੀ ਹੁਣ ਆਊਗੀ। ਆ ਗਿਆ ਜੀ ਆਪਣੇ ਕੋਲੇ ਰੈੱਡ ਕਲਰ ਦਾ ਨੈਚੁਰਲ ਕਰੇਬ ਦਾ 5 ਮੀਟਰ, ਇਹ ਪਊਗਾ ਜੀ ਆਪਾਂ ਨੂੰ 600 ਰੁਪਏ ਦਾ। ਆ ਦੇਖੋ ਜੀ, ਇਹ ਨੈਚੁਰਲ ਕਰੇਬ ਆ, ਉਹ ਕੱਲੀ ਕਰੇਬ ਸੀ ਜੀ। ਦੇਖਣ ਚ ਇਹਨਾਂ ਦੀ ਪਰਖ ਬਹੁਤ ਘੱਟ ਹੁੰਦੀ ਹੈ ਜੀ, ਪਰ ਕੱਪੜਾ ਫੜ ਕੇ ਪਤਾ ਲੱਗਦਾ। ਆ ਰਹਿ ਗਿਆ ਜੀ ਆਪਣੇ ਕੋਲੇ ਇਹੀ ਕਲਰ ਹੈ ਜੀ, ਐਵੇਂ ਜੇਕਰ ਨਿੰਬੂ ਕਲਰ ਜਿਹਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ।
ਕਮੀ ਨਹੀਂ, ਕਮੀ।
ਤੈਨੂੰ ਬਾਲੀਆਂ ਨੂੰ ਬੱਚਾ ਕਰਨੀ ਆਉਂਦੀਆਂ।
ਕਸਟਮਰ ਕਹਿਣਗੇ ਬਾਅਦ ਚ ਚੂੰ ਚੂੰ ਕਰੇਗਾ।
ਫਿਰ ਕੀ ਆ, ਮੇਰੇ ਕਸਟਮਰ ਆ, ਮੈਨੂੰ ਕੁਛ ਕਹੀ ਜਾਣ। ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ ਮਾਂ ਪੁੱਤ। ਸੋ ਪਲੀਜ਼ ਸਾਡੀ ਕਿਸੇ ਵੀ ਗੱਲ ਨੂੰ ਮਾਈਂਡ ਨਾ ਕਰਿਆ ਕਰੋ। ਸਾਡੀ ਆਲ ਇੰਡੀਆ ਸ਼ਿਪਿੰਗ ਹੈ ਜੀ, ਤੇ ਸ਼ਿਪਿੰਗ ਸਾਡੀ ਵਿੱਚ ਕਿਸੇ ਕੱਪੜੇ ਦੇ ਅਸੀਂ ਕਦੇ ਨਹੀਂ ਲਾਉਂਦੇ।
ਇੱਕ ਸਾਰਿਆਂ ਨੂੰ ਜੀ ਹੱਥ ਜੋੜ ਕੇ ਬੇਨਤੀ ਹੈ ਜੀ, ਜਦੋਂ ਆਪਾਂ ਤੁਹਾਨੂੰ ਪਰਚੀ ਪਾ ਦਿੰਦੇ ਹੁੰਦੇ ਆ ਨਾ ਜੀ, ਤਾਂ ਦੂਜੇ ਦਿਨ, ਦੂਜੇ ਜਾਂ ਤੀਜੇ ਦਿਨ ਡਾਕੀਏ ਨਾਲ ਗੱਲ ਜ਼ਰੂਰ ਕਰ ਲਿਆ ਕਰੋ ਜੀ। ਹੁਣ ਜਿਵੇਂ ਅੱਜ ਇੱਕ ਆਰਡਰ ਸੀਗਾ ਜੀ, ਆਪਾਂ 3 ਤਰੀਕ ਦਾ ਆਰਡਰ ਲਾਇਆ ਸੀਗਾ ਜੀ, ਤੇ ਉਹ 6 ਦਾ ਆਰਡਰ ਡਿਲੀਵਰ ਸ਼ੋਅ ਕਰ ਰਿਹਾ ਤੇ ਕਸਟਮਰ ਕਹਿੰਦੇ ਸਾਨੂੰ ਤੱਕ ਮਿਲਿਆ ਨਹੀਂ। ਸੋ ਪਲੀਜ਼।
ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੁੰਦਾ ਜੀ, ਉਹ ਡਾਕੀਆ ਆਪਦੇ ਕੋਲੇ ਰਿਸੀਵ ਕਰਕੇ ਰੱਖ ਲੈਂਦਾ। ਕਈਆਂ ਦੇ ਦੇਖ ਪਾਰਸਲ ਅਸੀਂ ਕਹਿੰਦੇ ਵੀ ਤੁਸੀਂ ਡਾਕੀਏ ਨਾਲ ਗੱਲ ਕਰੋ, ਡਾਕੀਏ ਤੋਂ ਪੁੱਛਦੇ ਤੇ ਡਾਕੀਏ ਦੇ ਕੋਲੇ ਹੁੰਦੇ ਵੀ ਸਾਨੂੰ ਕਸਟਮਰ ਸਾਨੂੰ ਐ ਲੱਗ ਜਾਂਦਾ ਗੁੱਸਾ ਦਿਖਾਉਣ ਵੀ ਖਾਨੀ ਇਹ ਲੇਟ ਕਰ ਰਹੇ ਆ।
ਅਸੀਂ ਜਿਹੜੀ ਪਰਚੀ ਪਾਉਣੇ ਹੁੰਦੇ ਆ ਉਹਦੀ ਪੋਸਟ ਆਫਿਸ ਦੀ, ਉਹ ਟਰੈਕਿੰਗ ਨੰਬਰ ਹੁੰਦਾ ਜੀ, ਉਹਤੇ ਤੁਸੀਂ ਲਾਈਵ ਟਰੈਕ ਕਰ ਸਕਦੇ ਹੋ, ਰੋਜ਼ ਦੀ ਰੋਜ਼ ਅਪਡੇਟ ਹੁੰਦਾ ਤੇ ਆਪਣਾ ਜਿਹੜਾ ਪਾਰਸਲ ਹੁੰਦਾ ਜੀ।
ਅਸੀਂ ਪੱਕੀ ਪਰਚੀ ਪਾਉਣੇ ਆ ਜੀ ਡਾਕਖਾਨੇ ਦੀ, ਵੀ ਪਲੀਜ਼ ਤੁਸੀਂ ਟਰੈਕਿੰਗ ਕਰ ਲਿਆ ਕਰੋ ਤੇ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਸਾਡਾ ਪਾਰਸਲ ਕਿੱਥੇ ਆ, ਕਿਵੇਂ ਆ। ਹੁਣ ਉਹ ਪਾਰਸਲ ਰਿਸੀਵ ਦਿਖਾਈ ਜਾਂਦਾ ਤੇ ਰਿਸੀਵ ਦਾ ਮਤਲਬ
ਉਹਦਾ ਟਾਈਮ 15 ਦਾ ਟਾਈਮ ਆ, 12।
ਕਈ ਵਾਰੀ ਡਾਕੀਆ ਆਪਦੇ ਕੋਲੇ ਰੱਖ ਲੈਂਦਾ ਜੀ, ਜੋ ਸਾਡਾ ਕੀ ਕਸੂਰ ਹੈ? ਜਦੋਂ ਅਗਲਾ ਫੋਨ ਕਰਦਾ ਡਾਕੀਆ ਕਹਿੰਦਾ
ਉਹਦਾ ਐਂ ਚਲੋ 3:30 ਵਜੇ ਦਾ ਟਾਈਮ ਦਿੱਤਾ ਹੋਇਆ ਡਿਲੀਵਰੀ ਦਾ ਜੀ, 3:30 ਵਜੇ ਡਿਲੀਵਰੀ ਹੋਇਆ ਹੋਇਆ ਉਹ।
ਡਾਕੀਏ ਜੀ ਗੱਪ ਮਾਰ ਦਿੰਦੇ ਆ, ਕਹਿੰਦੇ ਸਾਡੇ ਕੋਲ ਤਾਂ ਅੱਜ ਆਏ ਆ। ਹੁਣ ਇਹਦੇ 'ਚ ਅਸੀਂ ਕੀ ਕਰ ਸਕਦੇ ਹਾਂ ਜੀ? ਉਹ ਆਪਦੇ ਕੋਲੇ ਰੱਖੀ ਰੱਖਦੇ ਆ ਫੜਾਉਣ ਦੇ ਮਾਰੇ ਕਈ ਵਾਰੀ। ਕਈ ਡਾਕੀਏ ਤਾਂ ਬਹੁਤ ਜ਼ਿਆਦਾ ਚੰਗੇ ਆ ਵੀ ਛੇਤੀ ਚੀਜ਼ ਫੜਾ ਆਉਂਦੇ ਆ, ਕਈ ਫੜਾਉਣ ਦੇ ਮਾਰੇ ਘੋਲ ਕਰ ਲੈਂਦੇ ਆ, ਆਪਦੇ ਕੋਲੇ ਰੱਖੀ ਰੱਖਦੇ ਆ, ਫਿਰ ਕਈ ਦਿਨਾਂ ਤੋਂ ਫੜਾ ਕੇ ਆਉਂਦੇ ਆ। ਸੋ ਐਸੀ ਗੱਲ ਨਹੀਂ ਵੀ ਚੀਜ਼ ਨਾ ਆਵੇ, ਕਿਉਂਕਿ ਸਾਡੇ ਕੋਲੇ ਪੱਕਾ ਬਿੱਲ ਹੁੰਦਾ, ਇਹ ਪੱਕੀ ਬਿੱਲ ਹੈ, ਇਹ ਸਰਕਾਰੀ ਬਿੱਲ ਹੈ, ਰਸੀਦ ਹੈ ਜਿਹੜੀ ਅਸੀਂ ਤੁਹਾਨੂੰ ਪਾਉਣੇ ਹੁੰਦੇ ਆ। ਸੋ ਪਲੀਜ਼ ਮਾੜਾ ਜਿਹਾ ਡਾਕੀਏ ਨਾਲ ਕਨਫਰਮ ਜ਼ਰੂਰ ਕਰਕੇ ਰੱਖਿਆ ਕਰੋ। ਸੋ ਆਪ ਸਭ ਨੂੰ ਸਾਡੇ ਬੰਨੀਓ, ਮੇਰੇ ਬੰਨੀਓ ਤੇ ਮਹਿਕ ਬੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ।